ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਝੋਟੀ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਮੰਨ ਕੇ ਚੱਲੋ ਬਾਈ ਇਹ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ, ਵਧੀਆ ਵੀਰ ਜੀ।
ਬਾਈ ਜੀ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਵੀਰੇ ਕੁਲਦੀਪ ਸਿੰਘ, ਘਲਾੜੇ ਵਾਲੇ ਵੱਜਦੇ ਹਾਂ ਅਸੀਂ।
ਠੀਕ ਆ, ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹਨਾ।
ਹਾਂਜੀ, ਪਿੰਡ ਸਿੰਘ। ਹਾਂਜੀ ਵੀਰੇ।
ਨੇੜੇ ਪਿੰਡ ਬਾਈ ਨੂੰ ਬਾਈ ਇਧਰੋਂ ਆਓਗੇ ਤਾਂ ਭਦੌੜ ਰਹਿ ਜਾਂਦਾ, ਟੱਲੇਵਾਲ ਵੀ ਨੇੜੇ ਹੀ ਆ, ਚੁੰਗਾ ਪਿੰਡ ਵੀ ਨੇੜੇ ਹੀ ਰਹਿ ਜਾਂਦਾ ਤੇ ਪੱਖੋ ਕੈਂਚੀਆਂ ਵੀ ਨੇੜੇ ਹੀ ਆ।
ਹਾਂਜੀ ਹਾਂ, ਘਲਾੜੇ ਵਾਲੇ ਮਸ਼ਹੂਰ ਆ ਜੀ।
ਹਾਂ, ਘਲਾੜੇ ਦੇ ਨਾਂ ਨਾਲ ਬਾਈ ਮਸ਼ਹੂਰ ਆ, ਕਿਉਂਕਿ ਪਿੰਡ ਵਿੱਚ ਇੱਕ ਹੀ ਘਲਾੜਾ, ਹੋਰ ਕੋਈ ਘਲਾੜਾ ਵੀ ਹੈ ਨਹੀਂ ਹਨਾ ਬਾਈ।
ਹਾਂਜੀ ਵੀਰੇ, ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
9465534099।
ਇਹ ਕੰਟੈਕਟ ਨੰਬਰ ਆ ਬਾਈ ਦਾ, ਬਾਕੀ ਚੱਲ ਰਿਹਾ ਬਾਈ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਆਪਾਂ ਝੋਟੀ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਵੀਰੇ।
ਦੂਜਾ ਸੂਆ। ਤੇ ਕਿੰਨੇ ਟਾਈਮ ਦੀ ਕੱਚੀ ਆ ਬਾਈ?
ਇਹ ਲੈ ਜੂ ਵੀਰੇ 7-8 ਦਿਨ, 10 ਦਿਨ ਵੀ ਲਿਜਾ ਸਕਦੇ।
7 ਤੋਂ 8 ਦਿਨ ਮੰਨ ਕੇ ਚਲੋ ਵੀ 10 ਦਿਨਾਂ ਦੀ ਕੱਚੀ ਮੰਨ ਕੇ ਚੱਲੇ ਕੋਈ ਵੀਰ।
ਹਾਂਜੀ ਹਾਂਜੀ।
ਤੇ ਬਾਈ ਕਿੰਨਾ ਇਹਨੇ ਮਤਲਬ ਲਾਸਟ ਦੁੱਧ ਪਾਇਆ ਪਿਛਲੇ ਸੂਏ?
ਇਹਨੇ 7 ਮਹੀਨੇ ਦੁੱਧ ਦਿੱਤਾ ਜੀ। 7, ਹਾਂਜੀ
ਠੀਕ ਆ ਬਾਈ, ਵਧੀਆ ਟਾਈਮ, ਲੰਮਾ ਟਾਈਮ ਦਿੰਦੀ ਆ ਬਾਈ।
ਹਾਂਜੀ ਹਾਂ, ਗੱਭਣ ਹੋ ਕੇ ਆਪ ਹੀ ਛੱਡੀ ਆ ਵੀਰੇ ਅਸੀਂ।
ਤੇ ਕਿੰਨਾ ਕੁ ਦੁੱਧ ਦਿੱਤਾ ਹੋਇਆ ਇਹਦਾ ਪਿਛਲੇ? ਠੀਕ ਹੈ ਬਾਈ।
ਇਹਨੇ 13 ਲੀਟਰ ਦੁੱਧ ਕੱਢਿਆ ਵੀਰੇ ਪਹਿਲੇ ਸੂਏ।
ਤੇ ਐਤਕੀ ਬਾਈ ਕਿੰਨੀ ਕੁ ਉਮੀਦ ਆ ਫਿਰ?
ਦੇਖੋ ਵੀ 15-16 ਵੀ ਕੱਢ ਸਕਦੀ ਆ ਜੀ।
ਊਂ ਸਾਊ ਸੀਲ ਆ ਬਾਈ।
ਬਹੁਤ ਸਾਰੂ ਆ ਜੀ, ਇਹ ਦੇਖੋ
ਠੀਕ ਆ, ਸਹੀ ਗੱਲ ਆ, ਠੰਡੀ ਸੀਲ ਬਾਈ ਆ ਗਈ ਫੁੱਲ।
ਬਹੁਤ ਸੀਲ ਆ ਜੀ।
ਤੇ ਬਾਈ ਕਿਹੜੇ ਸੀਮਨ ਦੀ ਖੋਦ ਆ ਇਹ, ਕਿਹੜਾ ਇਹਦੇ ਲੱਗਿਆ ਵਾ?
ਇਹ 14-70-10 ਦੀ ਹੈ ਵੀਰੇ ਕੱਟੀ।
ਠੀਕ ਆ ਬਾਈ,
ਉਹ ਮੱਝ ਦੀ ਕੱਟੀ ਆ ਵੱਡੀ, ਮੈਂ 17-18 ਲੀਟਰ ਵਾਲੀ ਆ ਜੀ।
ਠੀਕ ਆ।
ਘਰ ਦੇ ਪਸ਼ੂ ਆਪਣੇ ਜੀ ਸਾਰੇ। ਆਹ ਦੂਜੇ ਸੂਏ ਦੀ ਕੱਟੀ ਹੈ, ਪਹਿਲੇ ਸੂਏ ਦੀ ਉਹ ਆ ਜੀ, ਦੂਜੇ ਦੀ ਇਹ ਆ।
ਠੀਕ ਆ। ਤੇ ਹੁਣ ਇਹਦੇ ਅੱਗੇ ਕਿਹੜਾ ਲੱਗਿਆ ਬਾਈ?
ਇਹ ਅਭਿਮਨੂ ਜੀ।
ਅਭਿਮਨਿਊ।
ਹਾਂਜੀ
ਠੀਕ ਆ ਬਾਈ, ਚੰਗੇ ਸੀਮਨ ਦੀ ਬਾਈ ਖੋਦ ਆ ਤੇ ਚੰਗੇ ਹੀ ਇਹਦੇ ਕਰਮ ਵਾਲੀ ਦੇ ਅੱਗੇ ਲੱਗਿਆ ਵਾ।
ਹਾਂਜੀ
ਤੇ ਬਾਕੀ ਥਣ ਲੇਵਾ ਆਪਾਂ ਨੇੜਿਓਂ ਚੈੱਕ ਕਰਵਾਉਂਦੇ ਆ। ਪਤਲੇ ਪਿੰਡੇ ਚ ਆ ਗਈ, ਚਮਕ ਦਮਕ ਵਾਲੀ ਫੁੱਲ ਆ। ਥਣਾਂ ਦਾ ਗੈਪ ਆਪਾਂ ਚੈੱਕ ਕਰਵਾਉਂਦੇ ਹਾਂ ਤੁਹਾਨੂੰ। ਲੈ ਥਣਾਂ ਦਾ ਗੈਪ ਚੈੱਕ ਕਰ ਸਕਦਾ, ਬਹੁਤ ਚੰਗਾ ਥਣ ਆ ਗਿਆ। ਤਿਆਰੀ ਬਹੁਤ ਸੋਹਣੀ ਕਰਨ ਲੱਗੀ ਬਾਈ, ਦਿਨ ਹਜੇ ਬਹੁਤ ਲੈਂਦੀ ਆ, 10 ਦਿਨਾਂ ਦੀ ਕੱਚੀ ਆ। ਜੇ ਗੱਲ ਕਰੀਏ ਬਾਈ ਸਮੀ ਪਲੀ ਦੀ ਫੁੱਲ ਆ ਹਨਾ, ਕਿਸੇ ਪੱਖ ਤੋਂ ਕਰਮ ਵਾਲੇ ਨੂੰ ਘਾਟ ਨਹੀਂ, ਗੋਲ ਮਟੋਲ ਪਈ ਆ।
ਹਾਂਜੀ ਵੀਰੇ, ਹਾਂਜੀ।
ਬਾਈ ਤੁਹਾਡਾ ਕਿੰਨਾ ਕੱਦ ਹੋਊਗਾ?
ਹੈ ਜੀ ਵੀਰੇ, ਮੇਰਾ 5 ਫੁੱਟ
ਕਿੰਨਾ ਕੁ ਕੱਦ ਆ ਤੁਹਾਡਾ? 5 ਫੁੱਟ ਤੋਂ ਉੱਤੇ ਹੋਊਗਾ।
4-5 ਇੰਚ ਆ ਵੀਰੇ, 5 ਇੰਚ।
ਠੀਕ ਆ ਬਾਈ, 5 ਫੁੱਟ 5-4 ਇੰਚ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ ਕਰਮ ਵਾਲੀ ਦਾ ਬਾਈ ਕੱਦ ਬਹੁਤ ਆ ਗਿਆ ਤੇ ਬਹੁਤ ਹੀ ਸ਼ਾਂਤ ਸੁਭਾਅ ਦੀ ਹੋਊ ਬਾਈ।
ਹਾਂਜੀ ਵੀਰੇ, ਬਹੁਤ ਸੀਲ ਆ।
ਠੀਕ ਆ, ਚਾਰੂ ਚੂਰੂ ਬਾਈ ਦੇਖ ਸਕਦੇ ਹੋ, ਮੌਜ ਨਾਲ ਕੱਖ ਖਾਈ ਜਾਂਦੀ ਆ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਲਓ ਹਾਂਜੀ
ਲੈ ਇਧਰੋਂ ਦੇਖੋ, ਠੰਡੀ ਠੰਡੀ ਦੇਖੋ, ਗਾਵਾਂ ਨਾਲ ਦੀ ਆ ਗਈ ਬਾਈ ਹਨਾ।
ਹਾਂਜੀ, ਗਾਂ ਵਾਲੀ ਲੇਵਾ ਲਊ ਵੀਰੇ।
ਬਾਕੀ ਸਹੀ ਗੱਲ ਆ, ਪੰਡ ਬੰਨ ਕੇ ਸੂਣਾਗਾ। ਬਾਕੀ ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ ਗਈ। ਖੋਲਿਓ ਬਾਈ, ਤੋਰਿਓ ਮਾੜੀ ਜਿਹੀ ਖੋਲ ਕੇ।
ਬਾਕੀ ਬਾਈ ਦਾ ਬਾਈ ਕੋਈ ਵਪਾਰ ਦਾ ਕੰਮ ਨਹੀਂ।
ਹਾਂਜੀ।
ਸ਼ੌਂਕੀਆ ਤੌਰ ਤੇ ਬਾਈ ਪਸ਼ੂ ਰੱਖਦਾ, ਵੈਸੇ ਤਾਂ ਬਾਈ ਦਾ ਕੰਮ ਘਲਾੜੇ ਦਾ ਜ਼ਿਆਦਾਤਰ ਹੈ ਨਾ ਬਾਈ?
ਹਾਂਜੀ ਵੀਰੇ।
ਤੇ ਨਾਲ ਨਾਲ ਪਸ਼ੂਆਂ ਦਾ ਰੁਝਾਨ ਵੀ ਬਾਈ ਰੱਖਦਾ ਹੈਗਾ, ਬਹੁਤ ਸੋਹਣੇ ਪਸ਼ੂ ਸਾਂਭ ਕੇ ਰੱਖਦਾ ਹੈਗਾ। ਮੰਨ ਕੇ ਚਲੋ ਇਹਨੂੰ ਵੀ ਦੇਖ ਸਕਦੇ ਹੋ, ਇਹਦੀ ਕੁਆਲਿਟੀ ਚੈੱਕ ਕਰ ਸਕਦਾ, ਇੱਕ ਨੰਬਰ ਕੁਆਲਿਟੀ ਆ ਗਈ। ਤੇ ਬਾਈ ਜੀ ਇਹਦਾ ਮੁੱਲ ਕੀ ਰਹੂ ਫਿਰ ਲੈਣ ਦੇਣ?
ਮੁੱਲ ਵੀਰੇ ਫੋਨ ਤੇ ਕਰਾਂਗੇ।
ਮੁੱਲ ਜਾਇਜ਼ ਹੀ ਹੋਊਗਾ?
ਹਾਂਜੀ ਵੀਰੇ।
ਠੀਕ ਹੈ ਬਾਈ। ਤੇ ਸਿੰਗਾਂ ਦੀ ਕੁਆਲਿਟੀ ਬਾਈ ਚੈੱਕ ਕਰਵਾ ਦਿੰਦਾ, ਬਹੁਤ ਚੰਗੀ ਆ ਗਈ ਸਿੰਗਾਂ ਦੀ ਕੁਆਲਿਟੀ, ਨਾਲੋਂ ਸਿੰਗ ਮੋੜੇ ਹੋਇਆ।
ਯਾਰ ਜਗਾ।
ਲੈ ਮੈਂ ਫੇਸ ਫੂਸ ਬਾਈ ਚੈੱਕ ਕਰਵਾ ਦਈਏ ਮਾੜਾ ਜਿਹਾ, ਕਰਵਾਈ ਇੱਧਰ ਨੂੰ। ਲੈ ਚੈੱਕ ਕਰੋ ਬਾਈ ਸਿੰਗਾਂ ਦੀ ਕੁਆਲਿਟੀ। ਅਸਲ ਵਿੱਚ ਬਾਈ ਕਹਿ ਦਿੰਦੇ ਆ ਰੁਪਈਆ ਲੰਘਦਾ ਨਹੀਂ ਹੈ ਨਾ।
ਹਾਂਜੀ ਵੀਰੇ, ਰੁਪਈਆ ਨਹੀਂ।
ਸਹੀ ਗੱਲ ਆ ਬਾਈ। ਤੇ ਕੱਚੀ ਕੱਚੀ ਪਈ ਆ। ਬਾਕੀ ਬਾਈ ਮੁੱਲ ਕਿਵੇਂ ਹੋਊਗਾ, ਹਿਸਾਬ ਦਾ ਹੀ ਹੋਊਗਾ?
ਹਾਂਜੀ ਵੀਰੇ, ਹਾਂਜੀ।
ਜਿਸ ਹਿਸਾਬ ਦੀ ਝੋਟੀ ਆ ਹਨਾ?
ਹਾਂਜੀ ਵੀਰੇ।
ਉਸ ਹਿਸਾਬ ਦੇ ਬਾਈ ਮੁੱਲ ਹੋਊਗਾ। ਤੇ ਜੇ ਕਿਸੇ ਵੀ ਵੀਰ ਨੂੰ ਨਾ ਝੋਟੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।